ਆਰਤੀ ਨੇ ਪੜ੍ਹ ਲਿਖ ਕੇ ਅਫਸਰ ਬਣ ਜਾਣਾ ਸਾਡੀ ਧੀ ਨੇ ਜੀ। ਇਹ ਕਹਿੰਦੀ ਹੈ ਮੈਂ ਸਾਇੰਟਿਸਟ ਬਣਨਾ। ਆਰਤੀ ਦੇ ਉਹ ਨਿੱਕੇ ਨਿੱਕੇ ਸੁਪਨੇ ਦਿਨੋਂ ਦਿਨ ਵੱਡੇ ਹੁੰਦੇ ਗਏ ਤੇ ਅੱਜ ਆਰਤੀ ਦੇ ਉਹਨਾਂ ਸੁਪਨਿਆਂ ਨੂੰ ਬੂਰ ਪੈਣ ਲੱਗਿਆ। ਆਰਤੀ ਪੜ੍ਹਾਈ 'ਚ ਬਹੁਤ ਹੁਸ਼ਿਆਰ ਆ। ਆਰਤੀ ਨੇ ਕਿੰਨੀ ਤਕਲੀਫ ਝੱਲੀ ਆ ਬਚਪਨ ਦੇ ਵਿੱਚ। ਆ ਸਾਰੀ ਬਰਨ ਹੋਈ ਹੋਈ ਸੀ ਆਰਤੀ, ਇਹਦੀ ਸਪਾਈਨਲ ਕਾਰਡ ਵੀ ਤੁਸੀਂ ਦੇਖਦੇ ਹੋ ਇਦਾਂ ਵਿੰਗੀ ਹੋ ਗਈ। ਤੇ ਆਰਤੀ ਜੇ ਪੜ੍ਹਨ ਲੱਗ ਜਾਣ, ਪੜ੍ਹ ਜਾਣ, ਪਾਲੇ ਜੋਗੀ ਦੀ ਕੁੱਲ ਸੁਧਰ ਜੂ। ਕੱਲੀ ਇਹਦੀ ਕੁੱਲ ਨਹੀਂ, ਪੂਰੀ ਜੋਗੀਆਂ ਦੀ ਕੁੱਲ ਦੇ ਵਿੱਚ ਕਿਤੇ ਨਾ ਕਿਤੇ ਇਹ ਨਵੀਂ ਰੀਤ ਪੈਦਾ ਹੋਊਗੀ। ਇਹ waheguru ਸੱਚੇ ਪਾਤਸ਼ਾਹ ਦੀ ਮਿਹਰ ਆ ਵੀ ਆਰਤੀ ਸਾਡੀ ਪੜ੍ਹ ਰਹੀ ਆ ਤੇ ਆਰਤੀ ਪੜ੍ਹ ਕੇ ਆਪਣੇ ਪੂਰੇ ਕੁੱਲ ਨੂੰ ਪੜ੍ਹਾਈ ਵੱਲ ਨੂੰ ਤੋਰੂਗੀ।
ਵੀਰੇ, ਆ ਦੇਖੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਦੇਖੋ ਜੀ, ਪਾਲੇ ਦੀ ਕੁੜੀ ਦੀ ਦੇਖੋ ਜੀ ਹਾਲਤ, ਦੇਖ ਲਓ ਜੀ ਸਾਰੇ ਪਾਸੇ।
ਮੈਂ ਖਾਨ ਬੋਲਦਾ ਆ।
ਜੀ ਅਸੀਂ ਬੋਲਦੇ ਜੀ ਜੋਗੀ ਮਹੱਲੇ ਤੋਂ ਜੀ। ਆ ਦੇਖ ਲਓ ਜੀ, ਆ ਪਾਲੇ ਦੀ ਕੁੜੀ ਨੂੰ ਘੁਮਾ ਰਹੇ ਨੇ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਪਾਲਾ ਜੋਗੀ ਤੇ ਉਹਦੀ ਮੰਮੀ ਰੈਂਪੀ ਭੈਣ ਤੇ ਇਹ ਆਰਤੀ ਦੇ ਮੰਮੀ ਡੈਡੀ ਆ। ਤੇ ਆਰਤੀ ਦੇ ਘਰ ਤੁਹਾਡੇ ਨਾਲ ਪਿੱਛੇ ਵੀ ਜਾਣਕਾਰੀ ਸਾਂਝੀ ਕੀਤੀ ਸੀ ਵੀ ਪੰਜ ਭੈਣਾਂ ਤੋਂ ਬਾਅਦ ਆਰਤੀ ਦੇ ਭਰਾ ਹੋਇਆ ਘਰ ਦੇ ਵਿੱਚ। ਇਹਦਾ ਕੀ ਨਾਮ ਆ?
ਦੌਲਤ ਰਾਜਾ।
ਦੌਲਤ ਰਾਏ। ਓਏ ਦੌਲਤ ਰਾਏ, ਆ ਜਾ ਦੌਲਤ ਰਾਏ। ਕਿਵੇਂ ਦੌਲਤ ਰਾਏ, ਕੀ ਹਾਲ ਨੇ? ਇਹ ਨਿੱਕਾ ਜਿਹਾ ਭਰਾ ਆਰਤੀ ਦਾ। ਆਰਤੀ ਕੀ ਕਹਿੰਦਾ ਤੈਨੂੰ? ਕਹਿੰਦਾ ਮੈਂ ਵੱਡਾ ਹੋ ਜਾਵਾਂ, ਫਿਰ ਤੈਨੂੰ ਮੈਂ ਲੈ ਕੇ ਜਾਊਂਗਾ ਘਰੇ, ਇਹ ਕਹਿੰਦਾ। ਆਰਤੀ ਨੇ ਪੜ੍ਹ ਲਿਖ ਕੇ ਅਫਸਰ ਬਣ ਜਾਣਾ ਸਾਡੀ ਧੀ ਨੇ ਜੀ। Waheguru ਕਿਰਪਾ ਕਰੇ। ਇਹ ਕਹਿੰਦੀ ਮੈਂ ਸਾਇੰਟਿਸਟ ਬਣਨਾ, ਮੈਂ ਪੜ੍ਹ ਲਿਖ ਕੇ ਸਾਇੰਟਿਸਟ ਬਣਨਾ ਵਾ। ਆਰਤੀ ਜਦੋਂ ਸਾਡੇ ਕੋਲ ਆਈ ਸੀ supneya da ghar, ਆਰਤੀ ਦੇ ਉਹ ਨਿੱਕੇ ਨਿੱਕੇ ਸੁਪਨੇ ਦਿਨੋਂ ਦਿਨ ਵੱਡੇ ਹੁੰਦੇ ਗਏ ਤੇ ਅੱਜ ਆਰਤੀ ਦੇ ਉਹਨਾਂ ਸੁਪਨਿਆਂ ਨੂੰ ਬੂਰ ਪੈਣ ਲੱਗਿਆ। ਆਰਤੀ ਪੜ੍ਹਾਈ 'ਚ ਬਹੁਤ ਹੁਸ਼ਿਆਰ ਆ, ਆਪਣੀ ਕਲਾਸ ਦੇ ਵਿੱਚੋਂ ਪਹਿਲੇ ਨੰਬਰ ਤੇ ਆਉਂਦੀ ਆ। ਕੋਈ ਵੀ ਮੁਕਾਬਲੇ ਹੁੰਦੇ ਆ ਪੰਜਾਬੀ ਲਿਖਾਈ ਦੇ, ਗੁਰਮੁਖੀ ਦੇ ਮੁਕਾਬਲਿਆਂ 'ਚ ਇੰਨੀ ਸੋਹਣੀ ਰਾਈਟਿੰਗ ਹੈ ਇਹਦੀ। ਪੰਜਾਬੀ ਦੀ, ਇੰਗਲਿਸ਼ ਦੀ, ਹਿੰਦੀ ਦੀ ਰਾਈਟਿੰਗ ਬਹੁਤ ਹੀ ਜ਼ਿਆਦਾ ਸੋਹਣੀ ਹੈ ਇਹਦੀ ਤੇ ਬਹੁਤ ਹੁਸ਼ਿਆਰ ਆ। ਪਰ ਆਪਣੇ ਮਾਂ-ਬਾਪ ਨੂੰ ਮਿਲ ਕੇ, ਦੇਖ ਕੇ ਥੋੜੀ ਸੈਂਸਿਟਿਵ ਆ, ਰੋਣ ਲੱਗ ਜਾਂਦੀ ਹਰ ਵਾਰ, ਜਾਣਾ ਵੀ ਨਹੀਂ ਚਾਹੁੰਦੀ ਗੀ ਨਾਲ। ਤੇ ਉਹਨਾਂ ਨੂੰ ਕਹਿੰਦੀ ਆ ਵੀ ਮੇਰੇ ਨਾਲ ਮੇਰੀ ਭੈਣ ਨੂੰ ਪੜਨ ਲਾ ਦਿਓ। ਪਿਛਲੀ ਵਾਰੀ ਅਸੀਂ ਬਹੁਤ ਜ਼ੋਰ ਵੀ ਲਾਇਆ ਸੀ, ਜਿਹੜੀ ਇਹ ਤੋਂ ਛੋਟੀ ਆ ਨਗੀਨਾ, ਉਹਨੂੰ ਵੀ ਅਸੀਂ ਰੱਖ ਲਈਏ, ਪਰ ਉਹ ਮੰਨੀ ਨਹੀਂ। ਇਸ ਵਾਰ ਉਹ ਆਈ ਹੋਈ ਨਹੀਂ। ਇਸ ਵਾਰ ਹੁਣ ਦੋ ਭੈਣਾਂ ਹੀ ਆਈਆਂ ਆਰਤੀ ਦੀਆਂ। ਇਹਦਾ ਨਾਂ ਹੈਗਾ ਰੋਸ਼ਨੀ, ਇਹਦਾ ਨਾਂ ਹੈਗਾ ਕੋਮਲ। ਤੇ ਇਹ ਤੋਂ ਵੱਡੀ ਹੈਗੀ ਹੈ ਕੋਮਲ ਤੋਂ ਨਗੀਨਾ, ਇਹ ਆਰਤੀ, ਆਰਤੀ ਤੋਂ ਵੱਡੀ ਹੈਗੀ ਹੈ ਨਗੀਨਾ, ਨਗੀਨਾ ਤੋਂ ਵੱਡੀ ਗੱਗੂ ਆ। ਯਾਨੀ ਕਿ ਪੰਜ ਭੈਣਾਂ ਤੇ ਛੇਵਾਂ ਦੌਲਤ ਰਾਏ। ਤੇ ਤੁਸੀਂ ਸਾਰੇ ਜੀ ਵਾਕਫ ਆ ਆਰਤੀ ਨੇ ਕਿੰਨੀ ਤਕਲੀਫ ਝੱਲੀ ਆ ਬਚਪਨ ਦੇ ਵਿੱਚ। ਆ ਸਾਰੀ ਬਰਨ ਹੋਈ ਹੋਈ ਸੀ ਆਰਤੀ, ਇਹਦੀ ਸਪਾਈਨਲ ਕਾਰਡ ਵੀ ਤੁਸੀਂ ਦੇਖਦੇ ਹੋ ਇਦਾਂ ਵਿੰਗੀ ਹੋ ਗਈ, ਕਿਉਂਕਿ ਗਰੀਬੀ ਦੇ ਕਰਕੇ ਲੈ ਭੈਣੇ ਮਾਂ-ਬਾਪ ਇਲਾਜ ਨਹੀਂ ਕਰਵਾ ਸਕੇ। ਜੋਗੀ ਪਾਲਾ ਜੋਗੀ ਜਿਹੜੇ ਸਮੁਦਾਇ ਨੂੰ ਬਿਲੋਂਗ ਕਰਦਾ, ਉਹਦੇ ਵਿੱਚ ਇਹਨਾਂ ਦੀ ਪਰੰਪਰਾ ਵਾ, ਇਹਨਾਂ ਦੀ ਰਵਾਇਤ ਆ ਵੀ ਇਹ ਕਮਾਈ ਨਹੀਂ ਕਰਨੀ, ਕਿਰਤ ਕਮਾਈ ਨਹੀਂ ਕਰਨੀ, ਮੰਗ ਕੇ ਹੀ ਖਾਣਾ। ਕਿਉਂਕਿ ਜੋਗੀਆਂ ਦਾ ਪਹਿਲਾਂ ਤਾਂ ਰੁਜ਼ਗਾਰ ਚੱਲਦਾ ਸੀ, ਸੱਪ ਲੈ ਕੇ ਪਟਾਰੀ 'ਚ ਪਾ ਕੇ ਆਪਦਾ ਰੁਜ਼ਗਾਰ, ਉਹ ਵੀ ਇੱਕ ਰੁਜ਼ਗਾਰ ਹੀ ਸੀ। ਪਰ ਫਿਰ ਸਰਕਾਰਾਂ ਵੱਲੋਂ ਜਾਂ ਵਾਤਾਵਰਨ ਪ੍ਰੇਮੀਆਂ ਵੱਲੋਂ ਰੋਕ ਲਾ ਦਿੱਤੀ ਗਈ ਵੀ ਸੱਪ ਨੂੰ ਪਟਾਰੀ 'ਚ ਨਹੀਂ ਪਾ ਸਕਦੇ, ਸੱਪ ਨੂੰ ਗਲ 'ਚ ਨਹੀਂ ਪਾ ਸਕਦੇ, ਸੱਪ ਨੂੰ ਕਮਾਈ ਦਾ ਸਾਧਨ ਨਹੀਂ ਬਣਾ ਸਕਦੇ। ਉਸ ਤੋਂ ਬਾਅਦ ਇਹਨਾਂ ਕੋਲੋਂ ਪਟਾਰੀ ਤੇ ਬੀਨ ਵੀ ਖੋਹੀ ਗਈ। ਫਿਰ ਹੁਣ ਕਮਾਈ ਦਾ ਸਾਧਨ ਕੋਈ ਰਿਹਾ ਨਹੀਂ, ਤੇ ਇਹਨਾਂ ਦੇ ਗੁਰੂਆਂ ਪੀਰਾਂ ਨੇ ਇਹਨਾਂ ਨੂੰ ਕਿਹਾ ਹੋਇਆ ਵੀ ਕੰਮ ਕਰਨਾ ਨਹੀਂ, ਮੰਗ ਕੇ ਹੀ ਖਾਣਾ। ਤੇ ਹੁਣ ਮੰਗ ਕੇ ਖਾਣਾ ਵੀ ਔਖਾ ਹੋ ਗਿਆ, ਮੰਗਣ ਲਈ ਵੀ ਕੋਈ ਨਾ ਕੋਈ ਤਾਂ ਸਾਧਨ ਚਾਹੀਦਾ, ਉਪਰਾਲਾ ਚਾਹੀਦਾ। ਇੱਕ ਇਹਨਾਂ ਦੇ ਮਤਲਬ ਸਮੁਦਾਇ ਦੇ ਵਿੱਚ ਹੋਰ ਮਤਲਬ ਬੜੀ ਇੱਕ ਕਹਿ ਦਈਏ ਊਣਤਾਈ ਜਾਂ ਕਮੀ ਆ ਵੀ ਇਹ ਕੁੜੀਆਂ ਨੂੰ ਪੜ੍ਹਾਉਂਦੇ ਨਹੀਂ। ਬੜੀ ਮੁਸ਼ਕਲ ਦੇ ਨਾਲ ਅਸੀਂ ਆਰਤੀ ਨੂੰ ਇੱਥੇ ਰੱਖਿਆ ਸੀ। ਤੁਹਾਨੂੰ ਪਤਾ ਵੀ ਕਿਵੇਂ ਜੋਗੀ ਬਾਬੇ ਨੇ ਸਾਡੇ ਕੋਲ ਇੱਥੇ ਤਾਂਤਰਿਕ ਵੀ ਲਿਆਂਦੇ ਵੀ ਬਲੀ ਦੇਣੀ ਆ, ਬਲੀ ਬੁਲੀ ਦਾ ਵੀ ਚੱਕਰ ਪਾਇਆ, ਪਰ ਅਸੀਂ ਮੰਨੇ ਨਹੀਂ। ਤੇ ਅੱਜ ਸਾਡੀ ਆਰਤੀ ਸਾਇੰਟਿਸਟ ਬਣਨ ਵੱਲ ਨੂੰ ਵੱਧ ਰਹੀ ਆ। ਤੇ ਹੁਣ ਅਸੀਂ ਬੇਨਤੀਆਂ ਕਰਦੇ ਹਾਂ ਵੀ ਤੁਸੀਂ ਇਹਨਾਂ ਨੇ ਆਪਣੀਆਂ ਦੂਜੀਆਂ ਬੇਟੀਆਂ ਨੂੰ ਵੀ ਪੜ੍ਹਨ ਲਾਓ। ਤੇ ਹੁਣ ਇਹ ਜਾਂਦੀਆਂ ਨਹੀਂ ਸਕੂਲੇ, ਜਾਂਦੀਆਂ ਵਾ 2 ਦਿਨ, ਤੀਏ ਦਿਨ ਫੇਰ ਨਹੀਂ ਜਾਂਦੀਆਂ ਵੀ ਉੱਥੇ ਸਾਨੂੰ ਮਾਸਟਰਨੀ ਘੂਰਦੀ ਆ, ਸਾਨੂੰ ਫਲਾਨਾ ਕੁੱਟਦਾ। ਹੁਣ ਇਹ ਕਿਹੜੀ ਕਲਾਸ 'ਚ ਆ?
ਪੜ੍ਹਦੀ।
ਹਲੇ ਤਾਂ ਦੋ ਤਿੰਨ ਵਾਰੀ ਗਈ ਏ, ਇੱਕ ਦੋ ਵਾਰੀ ਹਲੇ ਤਾਂ।
ਜਾਂਦੀ ਨਹੀਂ? ਨਹੀਂ ਜੋਗੀ, ਫਿਰ ਆਹ ਤਾਂ ਗੱਲ ਮਾੜੀ ਆ।
ਹੌਲੀ ਹੌਲੀ ਜਾਣਾ ਜੀ।
ਨਹੀਂ ਨਹੀਂ ਨਹੀਂ, ਬਿਲਕੁਲ ਬਿਲਕੁਲ ਨਹੀਂ, ਇਹ ਗਲਤ, ਬਿਲਕੁਲ ਹੀ ਇਹ ਗਲਤ ਗੱਲ ਜੋਗੀ।
ਜਦੋਂ ਮੈਂ ਮਾਰ ਦਿਆਂ ਉਹਦਾ। ਹਲੇ ਕਿੰਨੇ ਕੀ ਨਹੀਂ ਜਾਂਦਾ।
ਨਹੀਂ ਨਹੀਂ, ਤੇ ਨਗੀਨਾ ਵੀ ਨਹੀਂ ਜਾਂਦੀ?
ਹਲੇ ਤਾਂ ਉਹ ਵੀ ਪੜ੍ਹ ਲਈ। ਉਹ ਤਾਂ ਜਾਂਦੀ ਏ, ਉਹ ਵੀ ਕਦੇ ਕਦੇ ਜਾਂਦੀ ਏ, ਕਦੇ ਆ ਲੈ ਵਾ।
ਨਹੀਂ ਨਹੀਂ, ਇਹ ਵੀ ਝੂਠ ਝੂਠ ਤੂੰ ਬਾਲਣ ਤੇ ਰੱਖਿਆ ਹੋਇਆ ਨਾ। ਕਦੇ ਕਦੇ ਜਾਂਦੀ ਆ, ਸਕੂਲੇ ਤਾਂ ਨਹੀਂ ਜਾਂਦੀ।
ਕਦੇ ਕਦੇ ਜਾਂਦੀ ਏ ਤੇ ਦੂਏ ਦਿਨ ਤੇ ਜਾਂਦੀ ਨਹੀਂ।
ਕਿਹੜੀ ਜਮਾਤ ਚ ਤੈਨੂੰ ਪਤਾ?
ਨਾ ਵੀ ਆਪਾਂ ਨੂੰ ਪਤਾ ਨਹੀਂ।
ਫੇਰ
ਅਈਆ ਇਹਨੂੰ ਪੁੱਛ।
ਸਕੂਲੇ ਜਾਂਦੀ ਹੀ ਨਹੀਂ। ਰੈਂਪੀ ਭੈਣੇ, ਤੂੰ ਅਨਪੜ੍ਹਤਾ ਨਾ ਕੱਢਿਆ ਜੀਵਨ। ਇਹਨਾਂ ਨੂੰ ਵੀ ਤੂੰ ਚਾਹੁੰਦੀ ਆਈ ਤੇਰੇ ਵਾਂਗੂ ਹੀ ਰਹਿਣ ਇਹ।
ਪੜ੍ਹਨੀ ਵਿਚਾਰੀ ਪੜ੍ਹਨੀ।
14-15 ਸਾਲਾਂ ਦੀ ਇਹਨੂੰ ਵਿਆਹ ਦੇਗੀ, ਬਸ ਫਿਰ ਉਹ ਮਗਰ ਮਗਰ ਤੁਰੀਆਂ ਫਿਰਨਗੀਆਂ ਜਿਵੇਂ ਤੂੰ ਸਾਰੀ ਉਮਰ। ਇਹਨਾਂ ਨੂੰ ਪੜਨ ਲਾ ਦੇ। ਇਹਨੂੰ ਤਾਂ ਰੱਖ ਲਈਏ ਅਸੀਂ, 2-3 ਦਿਨ ਰੋਊਗੀ।
ਰੱਖ ਲਈ।
ਰੱਖ ਲਈਏ, 2-3 ਦਿਨ ਰੋਊਗੀ, ਹਟ ਜੂਗੀ ਰੋਣੋਂ।
ਹੋਰ। ਰੱਖ ਲਈ ਫਿਰ।
ਠੀਕ ਆ। ਆਪਣੇ ਪੁੱਤ ਪੜ੍ਹਨਾ ਚਾਹੁੰਦੀ ਆ ਤੂੰ?
ਤੇਰੀ ਬੋਲ।
ਦੀਦੀ ਕੋਲ ਰਹਿਣਾ, ਆਰਤੀ ਦੀਦੀ ਕੋਲ ਰਹਿਣਾ। ਆਰਤੀ ਤੈਨੂੰ ਸੋਹਣੀਆਂ ਸੋਹਣੀਆਂ ਚੀਜ਼ਾਂ ਖਾਣ ਨੂੰ ਦੇਊਗੀ।
ਮੈਂ ਕਹਿੰਦੀ ਸੀ ਕਿ ਮੈਂ ਰਾਤੀ ਕਰਾਂ ਰਹਿ ਜਾ।
ਇਹਦੇ ਕੋਲੇ ਬੈੱਡ ਆ ਇੱਕ ਖਾਲੀ, ਤੈਨੂੰ ਆਪਦੇ ਨਾਲ ਬੈੱਡ ਤੇ ਪਾਇਆ ਕਰੂਗੀ। ਇੰਨੀਆਂ ਸੋਹਣੀਆਂ ਸੋਹਣੀਆਂ ਫਰਾਕਾਂ ਦੇਊਗੀ ਤੈਨੂੰ ਪਾਉਣ ਨੂੰ, ਖਿਡੌਣੇ ਆਰਤੀ ਕੋਲੇ। ਆਰਤੀ ਹੈਗੇ ਨਾ ਖਿਡੌਣੇ? ਆਰਤੀ ਕੋਲੇ ਬਾਹਲੇ ਖਿਡੌਣੇ ਆ, ਤੈਨੂੰ ਖਿਡੌਣੇ ਦੇਊਗੀ ਆਰਤੀ।
ਹੋਰ ਰਹਿ ਯਾਰ।
ਰਹਿ ਪਏਗੀ ਹੈ? ਚੱਲ ਠੀਕ ਆ। ਲੈ ਵੀ ਲੈ ਜੀ, ਇਹ ਤਾਂ ਮੰਨ ਗਈ ਅੱਜ। waheguru ਕਿਰਪਾ ਕਰੇ। ਕੋਮਲ, ਕੋਮਲ ਤੇ ਆਰਤੀ ਜੇ ਪੜਨ ਲੱਗ ਜਾਣ, ਪੜ ਜਾਣ, ਪਾਲੇ ਜੋਗੀ ਦੀ ਕੁੱਲ ਸੁਧਰ ਜੂ।
ਉਹ ਤਾਂ ਕਹਿੰਦੀ ਮੈਂ ਰਹਿ ਜਾ ਕਰਾਂਗੇ।
ਕੱਲੀ ਇਹਦੀ ਕੁੱਲ ਨਹੀਂ, ਪੂਰੀ ਜੋਗੀਆਂ ਦੀ ਕੁੱਲ ਦੇ ਵਿੱਚ ਕਿਤੇ ਨਾ ਕਿਤੇ ਇਹ ਨਵੀਂ ਰੀਤ ਪੈਦਾ ਹੋਊਗੀ। ਇਹ ਆਪਣੀਆਂ ਧੀਆਂ ਨੂੰ ਪੜਾਉਣ ਲੱਗਣਗੇ। ਇਹ ਆਪਣੇ ਮੁੰਡਿਆਂ ਨੂੰ ਤਾਂ ਜ਼ਰੂਰ ਪੜਾਉਣਗੇ, ਪਰ ਕੁੜੀ ਨੂੰ ਨਹੀਂ ਪੜਾਉਂਦੇ। ਪੜਾਉਣ ਦੀ ਕੋਸ਼ਿਸ਼ ਕਰਦੇ ਆ, ਇਹ ਕਹਿੰਦੇ ਆ ਬਸ, ਕਰਾਉਂਦੇ ਨਹੀਂ। ਆਰਤੀ ਦਾ ਵੀ ਇਹੀ ਕੰਮ ਸੀ, ਕਹਿ ਦਿੰਦੇ ਸੀ। ਆਰਤੀ ਨੇ ਜਦੋਂ ਆਉਣਾ ਇੱਥੇ ਸਾਡੇ ਕੋਲੇ, ਚਾਹੇ ਇਹਨੇ ਮਤਲਬ ਕੋਈ ਮਰਜ਼ੀ ਕਰੀ ਜਾਣਾ, ਮੰਨ ਲਓ ਗੰਦ ਹੱਥ ਨੂੰ ਲੱਗ ਗਿਆ, ਇਹਨਾਂ ਨੇ ਕਹੀ ਜਾਣਾ ਉਹਨੂੰ ਵੀ ਸਾਫ਼ ਕਰ ਲਾ, ਸਾਫ਼ ਕਰ ਲਾ, ਆਪ ਨਹੀਂ ਕਰਨਾ। ਇਹ waheguru ਸੱਚੇ ਪਾਤਸ਼ਾਹ ਦੀ ਮਿਹਰ ਆ ਵੀ ਆਰਤੀ ਸਾਡੀ ਪੜ੍ਹ ਰਹੀ ਆ, ਤੇ ਆਰਤੀ ਪੜ੍ਹ ਕੇ ਆਪਣੇ ਪੂਰੇ ਕੁੱਲ ਨੂੰ ਪੜ੍ਹਾਈ ਵੱਲ ਨੂੰ ਤੋਰੂਗੀ। ਅਰਦਾਸ ਕਰਿਓ ਬਸ ਇਹ ਪੜ੍ਹ ਲਿਖ ਕੇ ਸਾਡੀ ਧੀ ਆਪਣੇ ਆਪਣੇ ਮਾਂ-ਬਾਪ ਦੇ ਸੁਪਨੇ ਪੂਰੇ ਕਰੇ। waheguru ਜੀ ਕਾ ਖਾਲਸਾ, waheguru ਜੀ।